ਦੇਸ਼ਾਂ ਤੇ ਮਾਰੂ ਨੀਤੀਆਂ ਮੇੜਨ ਵਾਲਾ ਟਰੰਪ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਟਰੰਪ ਤੇ ਮੋਦੀ ਦੀ ਜੋੜੀ ਮੁਰਦਾਬਾਦ। ਮੁਰਦਾਬਾਦ। ਕਿਸਾਨ ਮੋਰਚਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅਮਰੀਕਾ ਦਾ ਰਾਸ਼ਟਰਪਤੀ ਟਰੰਪ ਮੁਰਦਾਬਾਦ। ਦੇਸ਼ਾਂ ਤੇ ਮਾਰੂ ਨੀਤੀਆਂ ਮੇੜਨ ਵਾਲਾ ਟਰੰਪ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਤੇ ਟਰੰਪ ਦੀ ਜੋੜੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਹਰਪਾਲ ਸਿੰਘ ਪੇਦਨੀ ਕਲਾਂ। ਇਹ ਕੀ ਹੈ, ਮੋਦੀ ਸਰਕਾਰ ਹੈ ਜਿਹੜੀ, ਮੰਨ ਲਓ ਇਹ ਜਿਹੜੀਆਂ ਪਿਛਲੀਆਂ ਨੀਤੀਆਂ ਤੀਆਂ, 1991 92 ਵਾਲੀਆਂ ਨੀਤੀਆਂ ਤੀਆਂ, ਉਹ ਨੀਤੀਆਂ ਨੂੰ ਜਾਣੀ ਹੁਣ ਲਾਗੂ ਕੀਤਾ ਜਾ ਰਿਹਾ ਹੈ। ਵੀ ਹੁਣ ਤੱਕ ਤਾਂ ਕਿਸਾਨ ਜਥੇਬੰਦੀਆਂ ਲੜਦੀਆਂ ਰਹੀਆਂ, ਉਹ ਜਿਹੜੇ ਟੈਂਕਲ ਸਮਝੌਤੇ ਹੋਏ ਤੇ ਜਾਣੀ ਲਾਗੂ ਨਹੀਂ ਤੇ ਹੋਏ। ਹੁਣ ਜਿਹੜਾ ਟਰੰਪ ਹੈ, ਟਰੰਪ ਜਾਣੀ ਦੀ ਸਾਰੇ ਦੇਸ਼ਾਂ ਦੇ ਉੱਪਰ ਆਪਣੀ ਦਾਦਾਗਿਰੀ ਕਰ ਰਿਹਾ ਹੈ, ਸਾਰਿਆਂ ਤੇ ਰੋਹਬ ਮਾਰ ਰਿਹਾ ਹੈ। ਕਿਸੇ ਨੂੰ ਕਹਿੰਦਾ ਵੀ ਜਿਵੇਂ ਕੈਨੇਡਾ ਵਰਗੇ ਨੇ, ਵੀ ਮੈਂ ਤੈਨੂੰ 51ਵਾਂ ਦਾ ਸੂਬਾ ਬਣਾ ਲੂੰ, ਜਾਣੀ ਇਹੀਆਂ ਜਿਹੀਆਂ ਧਮਕੀਆਂ ਦਿੰਦਾ ਹੈ। ਜਾਣੀ ਸਾਰੇ ਮੁਲਕ, ਆਪਣੇ ਮੁਲਕ ਦੇ ਉੱਪਰ, ਆਪਣਾ ਮੁਲਕ ਵਿਕਾਸਸ਼ੀਲ ਦੇਸ਼ਾਂ ਦੇ ਵਿੱਚ ਆਉਂਦਾ ਹੈ, ਆਪਣਾ ਦੇਸ਼ ਉਹਦਾ ਮੈਂਬਰ ਵੀ ਹੈਗਾ। ਤੇ ਉਹ ਜਿਹੜੀ ਮੰਨ ਲਓ ਆਪਦੀ ਫਸਲ ਹੈ ਉਹਦੀ, ਜਿਵੇਂ ਉਹਨੇ ਕਣਕ ਦਾ ਆਪਦੇ ਨਾਲ ਸਮਝੌਤਾ ਕੀਤਾ ਹੈ ਤੇ ਮੱਕੀ ਹੈ ਜਿਹੜੀ ਉਹ ਵੀ ਲੈ ਕੇ ਆਉਣੀ ਹੈ। ਪਹਿਲਾਂ 10-12 ਚੀਜ਼ਾਂ ਦਾ ਪਹਿਲਾਂ ਜਿਹੜਾ ਸਮਝੌਤਾ ਸੀਗਾ ਉਹ ਵੀ ਹੈਗਾ ਸੀਗਾ। ਜਾਣੀ ਹੁਣ ਜਿਹੜੀ ਇਹ ਕਣਕ ਵੇਚਣੀ ਆ, ਉਹ ਕਣਕ ਦੇ ਉੱਪਰ ਜਿਹੜਾ ਟੈਕਸ ਹੈ ਵੀ ਬਹੁਤ ਘੱਟ ਲੱਗ ਜਾਣਾ ਹੈ। ਜਦੋਂ ਉਹਦਾ ਟੈਕਸ ਘੱਟ ਲੱਗੂਗਾ, ਜਿਹੜੀ ਅਮਰੀਕਾ ਦੀ ਕਣਕ ਹੈ ਉਹ ਸਾਡੇ ਦੇਸ਼ ਦੇ ਵਿੱਚ ਆਊਗੀ। ਇੱਥੇ ਸਾਡੀਆਂ ਮੰਡੀਆਂ ਦੇ ਵਿੱਚ ਕਣਕ ਨਹੀਂ ਵਿਕਣੀ, ਉਹ ਆਪਦੀਆਂ ਮੰਡੀਆਂ ਵਿੱਚ ਵੇਚਣਗੇ। ਜਿਵੇਂ ਕਿ ਆਪਾਂ ਸੋਲੋ ਕਹਿ ਦਿੰਦੇ ਆ, ਸੋਲੋਆਂ ਦੇ ਵਿੱਚ ਕਣਕਾਂ ਜਾਂਦੀਆਂ ਨੇ, ਉਵੇਂ ਜਿੱਕਰੀ ਜਾਣੀ ਦੀ ਉਹ ਪ੍ਰਾਈਵੇਟ ਮੰਡੀਆਂ ਨੇ, ਪ੍ਰਾਈਵੇਟ ਮੰਡੀਆਂ ਲਾਗੂ ਕਰ ਰਹੇ ਨੇ, ਸਰਕਾਰੀ ਮੰਡੀਆਂ ਸਾਡੀਆਂ ਨੂੰ ਖਤਮ ਕਰ ਰਹੇ ਨੇ। ਜਾਣੀ ਦੀ ਉਹ ਜਿਹੜੀ ਉੱਥੋਂ ਦੀ ਕਣਕ ਹੈ, ਉਸ ਦਾ ਜਿਹੜਾ ਰੇਟ ਹੈ ਉਹ 1600-1700 ਰਹਿ ਜਾਣਾ ਹੈ। ਜਦੋਂ ਉਹ 1600-1700 ਰੇਟ ਹੋਊਗਾ, ਫਿਰ ਸਾਡੇ ਜਿਹੜੀ ਇੱਥੋਂ ਦੀ ਕਣਕ ਹੈ, ਸਾਡੇ ਪੰਜਾਬ ਦੀ ਲਾ ਲਓ ਚਾਹੇ ਭਾਰਤ ਦੀ ਲਾ ਲਓ, ਵੀ ਉਹ ਕਣਕ ਨੂੰ ਫਿਰ ਅੱਜ ਸਾਡੀ ਮੰਡੀਆਂ ਦੇ ਵਿੱਚ 2400-2500 ਨੂੰ ਕਣਕ ਵਿਕਦੀ ਹੈ, ਫਿਰ ਉਹ ਸਾਡੀ ਕਣਕ ਹੈ ਜਿਹੜੀ ਵਿਕਣੀ ਨਹੀਂ ਹੈਗੀ। ਸਾਡਾ ਕਿਸਾਨਾਂ ਦਾ ਵੀ ਮੰਦਾ ਹਾਲ ਹੋ ਜਾਣਾ ਹੈ। ਜਿਹੜੇ ਉਹ ਵੱਡੇ ਵੱਡੇ ਉਹ ਮੌਲ ਲੈ ਕੇ ਆ ਰਹੇ ਨੇ, ਸਮਝੌਤੇ ਕਰ ਰਹੇ ਨੇ, ਜਿਹਦੀ ਵੱਡੇ ਮੌਲ ਖੋਲ੍ਹ ਕੇ ਸ਼ਹਿਰਾਂ ਦੇ ਵਿੱਚ ਜਿਹੜੇ ਦੁਕਾਨਦਾਰ ਵੀਰ ਨੇ, ਜਾਂਦੀ ਉਹਨਾਂ ਦੁਕਾਨਾਂ ਵੀ ਖਤਮ ਹੋਣੀਆਂ ਨੇ, ਕਿਉਂਕਿ ਮੌਲਾਂ ਦੇ ਵਿੱਚ ਉਹਨਾਂ ਨੇ ਸਸਤੀਆਂ ਚੀਜ਼ਾਂ ਵੇਚਣੀਆਂ ਨੇ ਇੱਕ ਵਾਰ, ਕਿਉਂਕਿ ਦੁਕਾਨਾਂ ਨੂੰ ਫੇਲ ਕਰਨ ਵਾਸਤੇ। ਜਦੋਂ ਉਹਨਾਂ ਨੇ ਉਹ ਦੁਕਾਨਾਂ ਫੇਲ ਕਰਤੀਆਂ, ਤਾਂ ਉਸ ਤੋਂ ਬਾਅਦ ਆ ਜਿਹੜਾ ਉਹ ਮਾਲ ਆਪਦਾ ਮਨ ਮਰਜ਼ੀ ਨਾਲ ਵੇਚਿਆ ਕਰਨਗੇ। ਜਿਹੜੀ ਸਾਡੀ ਫਸਲ ਚਾਹੇ ਅੱਜ ਉਹ ਮਹਿੰਗੀ ਖਰੀਦ ਲੈਣਗੇ, ਪਰ ਸਾਡੀ ਫਸਲ ਹੈ ਜਿਹੜੀ ਉਹ ਨਹੀਂ ਵਿਕਣੀ, ਕਿਉਂਕਿ ਮਨ ਮਰਜ਼ੀ ਕਰਨਾ, ਪ੍ਰਾਈਵੇਟ ਹੋ ਜਾਣਾ ਹੈ। ਪ੍ਰਾਈਵੇਟ ਹੋਣ ਦੇ ਕਾਰਨ ਸਾਡੀਆਂ ਸਰਕਾਰੀ ਮੰਡੀਆਂ ਫੇਲ ਹੋ ਜਾਣੀਆਂ ਨੇ। ਇੱਥੇ ਸਾਡੇ ਕਿਸਾਨਾਂ ਦੀ ਵੀ ਲੁੱਟ ਹੋਣੀ ਹੈ, ਇੱਥੇ ਸਾਡੇ ਦੁਕਾਨਦਾਰਾਂ ਦੀ ਵੀ ਲੁੱਟ ਹੋਣੀ ਹੈ, ਇੱਥੇ ਸਾਡੇ ਜਿਹੜੇ ਛੋਟੇ ਵਪਾਰੀ ਨੇ ਉਹਨਾਂ ਦੀ ਵੀ ਲੁੱਟ ਹੋਣੀ ਹੈ। ਜਿਹੜੇ ਮੰਡੀਆਂ ਦੇ ਵਿੱਚ ਸਾਡੇ ਮਜ਼ਦੂਰ ਕੰਮ ਕਰਦੇ ਨੇ, ਉਹ ਵੀ ਖਤਮ ਹੋ ਜਾਣੇ ਨੇ, ਜਾਂਦੀ ਸਾਡੇ ਦੇਸ਼ ਦੇ ਵਿੱਚ ਮੰਦਹਾਲੀ ਆ ਜਾਣੀ ਹੈ। ਇਸ ਕਰਕੇ ਅਸੀਂ ਅੱਜ ਇਹਨਾਂ ਦਾ ਪੁਤਲਾ ਜਿਹੜਾ ਟਰੰਪ ਦਾ ਤੇ ਮੋਦੀ ਸਰਕਾਰ ਦਾ ਸਾਰੇ ਪੰਜਾਬ ਦੇ ਵਿੱਚ, ਸਾਰੇ ਭਾਰਤ ਦੇ ਵਿੱਚ ਜਿਹਦੀ ਇਹ ਇਹਨਾਂ ਦੇ ਪੁਤਲੇ ਅੱਜ ਅਸੀਂ ਸਾੜ ਰਹੇ ਹਾਂ। ਇਹਦੇ ਵਿੱਚ ਉਹੀ ਹੈ, ਕਿਉਂਕਿ ਜਿਹੜੀਆਂ ਸਾਮਰਾਜ ਮੁਲਕ ਨੇ, ਉਹਨਾਂ ਨੇ ਜਿਹੜਾ 1991-92 ਦੇ ਵਿੱਚ ਆਪਣੀਆਂ ਨੀਤੀਆਂ ਤੀਆਂ, ਉਹ ਸਾਡੇ ਦੇਸ਼ ਉੱਪਰ ਸਮਝੌਤਾ ਕੀਤਾ ਸੀ ਉਹਨਾਂ ਨੇ। ਜਦੀ ਹੁਣ ਉਹ ਨੀਤੀਆਂ ਉਹ ਲਾਗੂ ਕਰ ਰਹੇ ਨੇ। ਜਿਹੜੀਆਂ ਅਸੀਂ ਕਿਸਾਨ ਮੰਗਾਂ ਮੰਗ ਰਹੇ ਹਾਂ ਵੀ ਸਾਨੂੰ MSP ਦਾ ਕਾਨੂੰਨ ਬਣਨਾ ਚਾਹੀਦਾ ਹੈ, ਪਰ ਉਹ ਸਾਡੀਆਂ ਗੱਲਾਂ ਬਿਲਕੁਲ ਨਹੀਂ ਸੁਣ ਰਹੇ। ਅਸੀਂ ਤਾਂ ਕਹਿੰਦੇ ਹਾਂ ਵੀ ਉਹਨਾਂ ਵਾਲੀਆਂ ਜ਼ਮੀਨਾਂ ਨੇ ਜਿਹੜੀਆਂ ਵੱਡੇ ਸਾਮਰਾਜਾਂ ਵਾਲੀਆਂ, ਜਿਵੇਂ ਕਿ 17 ਏਕੜ ਦਾ ਕਾਨੂੰਨ ਬਣਿਆ ਸੀਗਾ, ਅਸੀਂ ਤਾਂ ਕਹਿੰਦੇ ਹਾਂ ਵੀ ਉਹ ਜ਼ਮੀਨਾਂ 17 ਏਕੜ ਦਾ ਕਾਨੂੰਨ ਬਣੇ, ਉਹ ਜ਼ਮੀਨਾਂ ਲੋਕਾਂ ਵਿੱਚ ਵੰਡੀਆਂ ਜਾਣ। ਪਰ ਇੱਥੋਂ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹ ਸਾਨੂੰ ਰੇਟ ਰੂਟ ਨਹੀਂ ਦੇਣਾ ਚਾਹੁੰਦੀਆਂ, ਉਹ ਸਾਡੀਆਂ ਮੰਗਾਂ ਨਹੀਂ ਮੰਨਣੀਆਂ ਚਾਹੁੰਦੇ, ਉਹ ਸਾਡੀਆਂ ਜ਼ਮੀਨਾਂ ਨੂੰ ਜਾਂਦੀ ਹੜੱਪਣਾ ਚਾਹੁੰਦੇ ਨੇ। ਜਿਵੇਂ ਭਾਰਤਮਾਲਾ ਵਰਗੀਆਂ ਸੜਕਾਂ ਕੱਢ ਰਹੇ ਨੇ, ਉਹ ਸੜਕਾਂ ਦੇ ਉੱਪਰ ਅਸੀਂ ਨਹੀਂ ਚੜ੍ਹ ਸਕਦੇ। ਉਹਨਾਂ ਦੇ ਉੱਪਰ ਜਿਹੜੇ ਇਹ ਵਪਾਰੀ ਨੇ, ਬਾਹਰਲੇ ਦੇਸ਼ ਨੇ, ਉਹ ਵਪਾਰ ਕਰਨੇ ਨੇ। ਉਹਨਾਂ ਦੇ ਕਰਕੇ ਸਾਡੀਆਂ ਜਿਹੜੀਆਂ ਮੰਗਾਂ ਨੇ, ਸਰਕਾਰਾਂ ਸਾਡੀਆਂ ਮੰਗਾਂ ਨਹੀਂ ਮੰਨ ਰਹੀ। ਉਹ ਕਾਰਪੋਰੇਟ ਘਰਾਣੇ ਨੇ ਜਿਹੜੇ, ਉਹਨਾਂ ਦੀਆਂ ਮੰਗਾਂ ਮੰਨ ਰਹੀ ਹੈ। ਉਹਨਾਂ ਦੇ ਕਰਜ਼ੇ ਨੇ ਜਿਹੜੇ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾਂਦੇ ਨੇ। ਸਾਡੇ ਕਿਸਾਨਾਂ ਮਜ਼ਦੂਰਾਂ ਦੇ ਕੋਈ ਕਰਜ਼ੇ ਮਾਫ ਨਹੀਂ ਕੀਤੇ ਜਾਂਦੇ। ਇਸ ਕਰਕੇ ਸਰਕਾਰ ਜਿਹੜੀ ਸਾਡੀਆਂ ਮੰਗਾਂ ਨੇ ਬਿਲਕੁਲ ਨਹੀਂ ਮੰਨ ਰਹੀ। ਸਾਡੇ ਨਾਲ ਸਮੇਂ ਦੀ ਹਰੇਕ ਵਾਰੀ ਧੋਖਾ ਹੀ ਹੋ ਰਿਹਾ ਹੈ। ਚਾਹੇ ਵੋਟਾਂ ਵੇਲੇ ਇਹ ਸਾਡੇ ਨਾਲ ਵਾਅਦਾ ਕਰ ਲੈਂਦੇ ਨੇ ਵੀ ਅਸੀਂ ਜਿਹੜੇ ਕਿਸਾਨ ਨੇ, ਕਿਸਾਨਾਂ ਦੀਆਂ
ਕੀ ਨਾਮ ਹੈ ਜੀ?
ਬਾਬੂ ਸਿੰਘ। ਦੱਬਣ ਦੀ ਕੋਸ਼ਿਸ਼ ਇਹ ਹੈ, ਜੋ ਵੱਡੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੇ ਵਿੱਚ ਸਰਕਾਰ ਭੁਗਤਦੀ ਹੈ, ਕਿਉਂਕਿ ਉਹ 15% ਲੋਕ ਨੇ। ਉਹਦੇ ਕਰਕੇ ਉਹਨਾਂ ਨੂੰ ਮਾਲੋ ਮਾਲ ਕਰਨਾ ਹੈ। ਸਾਰਾ ਕਾਰੋਬਾਰ ਹੈ ਕਿਹੜਾ ਪ੍ਰਾਈਵੇਟ ਕਰਕੇ ਉਹਨਾਂ ਦੇ ਹੱਥਾਂ ਦੇ ਕੇ ਕਿਸਾਨ, ਮਜ਼ਦੂਰ, ਜੋ ਵੀ ਛੋਟੇ ਦੁਕਾਨਦਾਰ ਨੇ, ਇਹਨਾਂ ਨੂੰ ਫੇਲ ਕਰਕੇ ਆਪਦੇ ਕੰਟਰੋਲ 'ਚ ਕਰਕੇ ਰੱਖਣਾ ਚਾਹੁੰਦੇ ਨੇ। ਉਹਦੇ ਕਰਕੇ ਉਹ ਨੀਤੀਆਂ, ਜੋ ਵੀ ਪ੍ਰੋਗਰਾਮ ਨੇ, ਉਹਨਾਂ ਨੂੰ ਲਾਗੂ ਕਰਦੇ ਨੇ। ਸਾਡੀ ਮੰਗ ਇਹੀ ਹੈ ਵੀ ਜੋ 91 ਵਾਲੀਆਂ ਇਹਨਾਂ ਦੇ ਸਮਝੌਤੇ ਹੋਏ ਨੇ, ਉਹ ਰੱਦ ਕੀਤੇ ਜਾਣ। ਕਿਸਾਨਾਂ, ਮਜ਼ਦੂਰਾਂ ਦੇ, ਮੁਲਾਜ਼ਮਾਂ ਦੇ, ਸਾਰਿਆਂ ਦੇ ਹੱਕਾਂ, ਜੋ ਹੱਕ ਨੇ ਉਹਨਾਂ ਦੇ, ਉਹ ਦਿੱਤੇ ਜਾਣ, ਤਾਂ ਕਿ ਸਾਰੇ ਦੁਕਾਨਦਾਰ, ਮੁਲਾਜ਼ਮ, ਕਿਸਾਨ ਖੁਸ਼ਹਾਲ ਹੋਣ, ਆਪਦਾ ਕਿਰਤ ਕਰਨ ਤੇ ਆਪਦਾ ਪੇਟ ਭਰਨ। ਉਹਦੇ ਕਰਕੇ ਇਹ ਆਪਦੀ ਆਜ਼ਾਦੀ, ਜੋ ਸਾਨੂੰ ਆਜ਼ਾਦੀ ਮਿਲੀ ਹੈ, ਉਹ ਆਜ਼ਾਦੀ ਦੇ ਹਿਸਾਬ ਨਾਲ ਇਹ ਜ਼ਿੰਦਗੀ ਜਿਉਣ। ਉਹਦੇ ਕਰਕੇ ਅਸੀਂ ਸੰਘਰਸ਼ ਕਰਦੇ ਹਾਂ, ਸੰਘਰਸ਼ ਸਾਡਾ ਜਾਰੀ ਰਹੂਗਾ।